ਸ਼ਾਮ ਛੇ ਵਜੇ ਦੀਆਂ ਮੁੱਖ ਖ਼ਬਰਾਂ। ਸ਼ਕਤੀਸ਼ਾਲੀ ਅਤੇ ਆਤਮ ਨਿਰਭਰ ਭਾਰਤ ਦੇ ਸ਼ਿਲਪੀ ਸ਼੍ਰੀ ਨਰਿੰਦਰ ਮੋਦੀ ਸਤਾਰਾਂ ਸਤੰਬਰ ਦਾ ਦਿਨ ਕਈ ਕਾਰਨਾਂ ਨਾਲ ਇਤਿਹਾਸ ਵਿੱਚ ਮਹੱਤਵਪੂਰਨ ਏ। ਐਮਐਲਏ ਸ਼ੈਰੀ ਕਲਸੀ ਨੇ ਲੋਕਾਂ ਦੀਆਂ ਮੁਸ਼ਕਲਾਂ ਸੁਣ ਕੇ ਕੀਤੀਆਂ ਹੱਲ, ਕਿਹਾ ਕਿ ਸ਼ਹਿਰ ਵਾਸੀਆਂ ਦੀ ਸਮੱਸਿਆਵਾਂ ਦੇ ਹੱਲ ਕਰਨ ਲਈ ਉਹ ਖੁਦ ਲੋਕਾਂ ਤੱਕ ਕਰ ਰਹੇ ਨੇ ਪਹੁੰਚ। ਧਰਮ ਤਬਦੀਲੀ ਰੋਕੂ ਕਾਨੂੰਨਾਂ ਤੇ ਸੂਬਿਆਂ ਨੂੰ ਨੋਟਿਸ, ਸੁਪਰੀਮ ਕੋਰਟ ਨੇ ਚਾਰ ਹਫ਼ਤਿਆਂ 'ਚ ਜਵਾਬ ਦੇਣ ਦੇ ਦਿੱਤੇ ਹੁਕਮ। ਇਹ ਕਿਹੋ ਜਿਹੀ ਸਰਕਾਰ, ਕਿਹੋ ਜਿਹਾ ਮੁੱਖ ਮੰਤਰੀ, ਰਾਜਪਾਲ ਰਾਜ ਵਧੀਆ ਸੀ। ਸੇਬ ਉਤਪਾਦਕਾਂ ਨੇ ਸੀਐਮ ਉਮਾਰ ਤੋਂ ਕਿਉਂ ਮੰਗਿਆ ਅਸਤੀਫਾ? ਕਰਤਾਰਪੁਰ ਸਾਹਿਬ ਲਾਂਘਾ ਖੋਲ੍ਹੇ ਕੇਂਦਰ ਸਰਕਾਰ, ਐਮਪੀ ਰੰਧਾਵਾ ਨੇ ਅਮਿਤ ਸ਼ਾਹ ਨੂੰ ਲਿਖੀ ਚਿੱਠੀ। ਮਸ਼ਹੂਰ ਸੋਸ਼ਲ ਮੀਡੀਆ ਇਨਫਲੂਐਂਸਰ ਨੇ ਤੇਈ ਸਾਲ ਦੀ ਉਮਰ 'ਚ ਛੱਡੀ ਦੁਨੀਆ, ਸਦਮੇ 'ਚ ਫੈਨਸ। Entert ਡੈਸਕ। ਮਸ਼ਹੂਰ ਮੈਕਸੀਕਨ ਫੈਸ਼ਨ ਅਤੇ ਲਾਈਫਸਟਾਈਲ ਕੰਟੈਂਟ ਕ੍ਰੀਏਟਰ ਮਾਰੀਅਨ ਇਜ਼ਾਗੁਇਰੇ ਦਾ ਸਿਰਫ਼ ਤੇਈ ਸਾਲ ਦੀ ਉਮਰ ਵਿੱਚ ਹੋ ਗਿਆ ਦੇਹਾਂਤ। ਕੀ ਸਾਈਬਰ ਅਪਰਾਧ ਨੂੰ ਵਧਾ ਰਹੇ ਨੇ A I chatbot? ChatGPT, Grok ਤੇ ਮੈਟਾ ਏਆਈ ਨੇ ਇਹ ਦਿੱਤੇ ਇਹ ਨਤੀਜੇ। ਹਾਲ ਹੀ ਦੇ ਸਮੇਂ ਵਿੱਚ ਆਨਲਾਈਨ ਧੋਖਾਧੜੀ ਦੇ ਮਾਮਲਿਆਂ ਵਿੱਚ ਕਾਫ਼ੀ ਵਾਧਾ ਹੋਇਆ ਹੈ। ਰਾਸ਼ਟਰੀ ਫਿਲਮ ਪੁਰਸਕਾਰ ਸਮਾਰੋਹ 'ਚ ਆਪਣੇ ਦਾਦਾ ਜੀ ਦੀ ਘੜੀ ਪਹਿਨ ਪੁਰਸਕਾਰ ਲੈਣਗੇ ਵਿਕਰਾਂਤ ਮੈਸੀ। ਨੀਰੂ ਬਾਜਵਾ ਤੇ ਗਾਇਕਾ ਜਸਵਿੰਦਰ ਬਰਾੜ ਵੱਲੋਂ ਸਰਹੱਦੀ ਪਿੰਡਾਂ ਦੀ ਮਦਦ ਲਈ ਵਧਾਇਆ ਹੱਥ, ਟਾਪੂਨੁਮਾ ਪਿੰਡ ਕਾਲੂਵਾਲਾ ਦੇ ਹਾਲਾਤ ਦੇਖ ਕੇ ਹੋਏ ਭਾਵੁਕ। ਅੱਤਵਾਦੀ ਪੰਨੂ ਨੇ ਫੇਰ ਉਗਲਿਆ ਜ਼ਹਿਰ, ਦੀਵਾਲੀ ਤੇ ਬਲੈਕਆਊਟ ਦੀ ਧਮਕੀ। ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤਾ ਪੋਸਟ, ਸਿਹਤ ਸੰਬੰਧੀ ਡੇਟਾ ਰੋਜ਼ਾਨਾ ਸ਼ਾਮ ਛੇ ਵਜੇ ਕੀਤਾ ਜਾਵੇਗਾ ਜਨਤਕ। ਹਰਿਦੁਆਰ ਜਾਣ ਵਾਲੀ ਟ੍ਰੇਨ ਤੇ ਲਿਖਿਆ ਮਿਲਿਆ ਭਾਰਤ ਵਿਰੋਧੀ ਨਾਅਰਾ। ਜਥੇਦਾਰ ਗੜਗੱਜ ਨੇ ਪਟਿਆਲਾ ਜੇਲ੍ਹ 'ਚ ਸੰਦੀਪ ਸਿੰਘ ਉੱਤੇ ਤਸ਼ੱਦਦ ਦੇ ਦੋਸ਼ਾਂ ਦਾ ਲਾਇਆ ਸਖ਼ਤ ਨੋਟਿਸ। ਸੁਪਰੀਮ ਕੋਰਟ ਦੋ ਹਜ਼ਾਰ ਇੱਕ ਦੇ ਕਤਲ ਮਾਮਲੇ ਵਿੱਚ ਛੋਟਾ ਰਾਜਨ ਨੂੰ ਦਿੱਤੀ ਗਈ ਜ਼ਮਾਨਤ ਕੀਤੀ ਰੱਦ। ਸੀਵਰ ਦੀ ਸਫਾਈ ਕਰਦੇ ਸਮੇਂ ਜ਼ਹਿਰੀਲੀ ਗੈਸ ਦੀ ਲਪੇਟ ਵਿੱਚ ਆਏ ਚਾਰ ਕਰਮਚਾਰੀ, ਇੱਕ ਦੀ ਮੌਤ। ਕਰਨਾਟਕ ਦੇ ਵਿਜੈਪੁਰਾ ਵਿੱਚ ਦੇਸੀ ਪਿਸਤੌਲਾਂ ਅਤੇ ਚਾਕੂਆਂ ਨਾਲ ਲੈਸ ਤਿੰਨ ਨਕਾਬਪੋਸ਼ ਅਪਰਾਧੀਆਂ ਨੇ ਇੱਕ ਨੈਸ਼ਨਲ ਬੈਂਕ ਵਿੱਚ ਵੀਹ ਕਰੋੜ ਦੀ ਕੀਤੀ ਲੁੱਟ। ਅਭਿਸ਼ੇਕ ਬੈਨਰਜੀ ਵੀਹ ਸਾਲਾਂ ਬਾਅਦ ਥੀਏਟਰ 'ਚ ਕਰਨਗੇ ਵਾਪਸੀ। ਖਾਣਾ ਦੇਣ ਤੋਂ ਇਨਕਾਰ, ਠੰਡ 'ਚ ਪਸ਼ੂਆਂ ਵਾਂਗ ਫੁੱਟਪਾਥ ਤੇ ਬੈਠਣ ਲਈ ਮਜਬੂਰ, ਜਾਰਜੀਆ 'ਚ ਛਪੰਜਾ ਭਾਰਤੀਆਂ ਨਾਲ ਬਦਸਲੂਕੀ। ਇਸ ਵੀਕਐਂਡ ਲੱਗਣ ਵਾਲਾ ਹੈ ਖਾਸ ਸੂਰਜ ਗ੍ਰਹਿਣ, ਨੋਟ ਕਰ ਲਓ ਇਸ ਦਾ ਸਮਾਂ ਤੇ ਕਿਉਂ ਹੈ ਇਹ ਖਾਸ। ਇਸ ਵੀਕਐਂਡ ਤੇ ਲੱਗਣ ਵਾਲਾ ਹੈ ਖਾਸ ਸੂਰਜ ਗ੍ਰਹਿਣ। ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਸਮਾਲਖਾ ਦੇ ਸਾਧਨਾ ਅਤੇ ਪਿੰਡ ਵਿਕਾਸ ਕੇਂਦਰ ਵਿੱਚ ਲਘੂ ਉਦਯੋਗ ਭਾਰਤੀ ਵੱਲੋਂ ਆਯੋਜਿਤ ਰਾਸ਼ਟਰੀ ਸੰਮੇਲਨ ਵਿੱਚ ਕੀਤੀ ਸ਼ਿਰਕਤ।